ਸਵਾਗਤ ਹੈ ਤੁਹਾਡਾ Kamal fashion suits ਤੇ। ਮੇਰੇ ਵੱਲੋਂ ਸਾਰੇ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਵਾਲੀ ਵੀਡੀਓ ਦੇਖੋ ਲੈ ਕੇ ਆਏ ਤੁਹਾਡੇ ਲਈ, ਉਹ ਲੈ ਕੇ ਆਪਾਂ ਸਟਰੇਟ ਸਲਵਾਰ ਦੀ ਸਿਲਾਈ ਦੀ ਵੀਡੀਓ, ਜਿਹੜੀ ਕਿ ਆਪਾਂ ਦੇਖੋ ਪੌਂਚੇ ਤੇ ਵਰਕ ਵਾਲੀ ਸਲਵਾਰ ਦੀ ਕਟਾਈ ਦੀ ਵੀਡੀਓ ਪਾਈ ਸੀਗੀ। ਉਸੇ ਤਰ੍ਹਾਂ ਹੀ ਆਪਣੇ ਕੋਲ ਦੇਖੋ ਇੱਕ ਸਟਰੇਟ ਸਲਵਾਰ ਆ ਜਿਹੜੀ ਹੋਰ ਕੱਟੀ ਹੋਈ ਆ। ਅੱਜ ਆਪਾਂ ਤੁਹਾਨੂੰ ਦੱਸਾਂਗੇ ਉਹਦੀ ਸਿਲਾਈ ਕਰਨ ਦਾ ਤਰੀਕਾ, ਕਿਉਂਕਿ ਜਿਹੜੀ ਆਪਾਂ ਉਹਦੇ ਵਿੱਚ ਢਾਲ ਪਾਉਣੇ ਆਗੇ, ਉਹਨੂੰ ਉੱਪਰੋਂ ਕਟਾਈ ਕਰਦੇ ਆਗੇ, ਤਾਂ ਆਪਾਂ ਦੇਖੋ ਜਦੋਂ ਇਹਨੂੰ ਸਿਲਾਈ ਕਰਦੇ ਆ, ਕਈ ਵਾਰੀ ਆਪਾਂ ਦੇ ਸਾਨੂੰ ਬਹੁਤ ਜ਼ਿਆਦਾ ਫੋਨ ਆਏ ਸੀਗੇ ਵੀ ਮੈਡਮ ਸਾਨੂੰ ਵੀ ਜਿਹੜੀ ਉਹ ਤੁਸੀਂ ਕਟਾਈ ਕੀਤੀ ਸੀ ਸਲਵਾਰ ਦੀ, ਤਾਂ ਉਹਦੇ ਵਿੱਚ ਸਾਨੂੰ ਵਲ ਪਾਉਣ ਦਾ ਤਰੀਕਾ ਦੱਸਿਆ ਜਾਵੇ ਵੀ ਜਿਹੜੇ ਤੁਸੀਂ ਵਲ ਪਾ ਰਹੇ ਹੋ ਕਿਸ ਤਰੀਕੇ ਨਾਲ ਪਾ ਰਹੇ ਹੋ ਤੇ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੇ ਵਲ ਪੈਣਗੇ, ਜਿਹੜੀ ਢਾਲ ਹੈਗੀ ਤਾਂ ਉਹਦੇ ਵਲ ਅਸੀਂ ਕਿਸ ਤਰ੍ਹਾਂ ਸੈੱਟ ਕਰਕੇ ਪਾ ਸਕਦੇ ਆ। ਆਪਾਂ ਤੁਹਾਨੂੰ ਪ੍ਰੋਪਰ ਉਹਦੀ ਜਾਣਕਾਰੀ ਦੇਵਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ ਜੀ, ਧਿਆਨ ਦੇ ਨਾਲ ਦੇਖਿਓ, ਕਿਉਂਕਿ ਆਪਾਂ ਜਿਹੜੀ ਇਹ ਵੀਡੀਓ ਤੁਹਾਡੇ ਲਈ ਸਪੈਸ਼ਲੀ ਅੱਜ ਲੈ ਕੇ ਆਏ ਆ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਿਲਾਈ ਕਰਨ ਦਾ ਤਰੀਕਾ ਵੀ ਜਿਹੜੀ ਸਟਰੇਟ ਸਲਵਾਰ ਹੈ ਇਹਦੇ ਵਿੱਚ ਜਿਹੜੇ ਵਲ ਨੇ ਕਿਸ ਤਰੀਕੇ ਨਾਲ ਪੈਂਦੇ ਨੇ, ਕਿਉਂਕਿ ਇਹ ਸਲਵਾਰਾਂ ਦੇ ਵਿੱਚ ਜਿਹੜੇ ਵਲ ਨੇ ਬਹੁਤ ਜ਼ਿਆਦਾ ਥੋੜੇ ਪੈਂਦੇ ਨੇ, ਕਿਉਂਕਿ ਆਪਾਂ ਇਹਨੂੰ ਸਟਰੇਟ ਬਣਾਉਣੇ ਹੈਗੇ, ਤਾਂ ਉਹਦੇ ਲਈ ਜਿਹੜੇ ਵਿੱਚ ਵਲ ਪੈਣਗੇ ਬਹੁਤ ਜ਼ਿਆਦਾ ਥੋੜੇ ਪੈਣਗੇ। ਤਾਂ ਦੇਖੋ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਵਲ ਆਪਾਂ ਕਿਸ ਤਰੀਕੇ ਨਾਲ ਉਹਦੇ ਵਿੱਚ ਪਾ ਸਕਦੇ ਆ, ਬਿਲਕੁਲ ਸੌਖੇ ਤੇ ਆਸਾਨ ਤਰੀਕੇ ਨਾਲ ਆਪਾਂ ਤੁਹਾਨੂੰ ਉਹਦੀ ਸਿਲਾਈ ਕਰਨ ਦਾ ਤਰੀਕਾ ਦੱਸਾਂਗੇ। ਇਹ ਆਪਣੇ ਕੋਲ ਹੈਗੇ ਦੇਖੋ ਚਿਕਨ ਵਰਕ ਦੀ ਇਹ ਸਲਵਾਰ ਹੈਗੀ, ਜਿਹੜੀ ਚਿਕਨ ਵਰਕ ਦੀ ਸਲਵਾਰ ਆਪਣੇ ਕੋਲ ਇਹ ਵਾਲੀ ਕਟਾਈ ਕੀਤੀ ਹੋਈ ਆ, ਕਿਉਂਕਿ ਇਹਦੇ ਨੀਚੇ ਤੇ ਦੇਖੋ ਆਪਣੀਆਂ ਜਿਹੜੀਆਂ ਮੂਹਰੀਆਂ ਨਹੀਂ ਬਣਦੀਆਂ ਹੈਗੀਆਂ, ਤੇ ਇਹ ਨੀਚੇ ਤੋਂ ਆਪਣੀ ਸਲਵਾਰ ਇਦਾਂ ਹੀ ਰਹਿ ਜੂਗੀ। ਤੇ ਆਪਾਂ ਇਹਦੇ ਵਿੱਚ ਦੇਖੋ ਇਸ ਤਰ੍ਹਾਂ ਆਪਾਂ ਇਹ ਕੱਟੀ ਹੋਈ ਹੈਗੀ, ਇਹਦੇ ਵਿੱਚ ਆਪਾਂ ਪਾਉਣੇ ਨੇ ਵਲ। ਜਿਹੜੇ ਵਲ ਪਾਉਣੇ ਨੇ ਆਪਾਂ ਕਿਸ ਤਰੀਕੇ ਨਾਲ ਪਾਉਣੇ ਆ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ ਹੁਣ ਸਿਲਾਈ ਕਰਕੇ ਇਹਦਾ ਤਰੀਕਾ ਵੀ ਜਿਹੜੇ ਆਪਾਂ ਸਿਲਾਈ ਕਰ ਰਹੇ ਹਾਂ ਕਿਸ ਤਰੀਕੇ ਨਾਲ। ਇਹ ਦੇਖੋ ਸਭ ਤੋਂ ਪਹਿਲਾਂ ਆਪਾਂ ਇਹਦੀ ਬਣਾਵਾਂਗੇ ਬੈਲਟ। ਜਿਹੜੀ ਬੈਲਟ ਹੈ ਸਭ ਤੋਂ ਪਹਿਲਾਂ ਆਪਾਂ ਇਹਨੂੰ ਰੈਡੀ ਕਰਾਂਗੇ। ਹੁਣ ਆਪਾਂ ਦੇਖੋ ਇਹਦੀ ਜਿਹੜੀ ਚਿੜੀ ਬਣਾਉਣੀ ਹੈਗੀ, ਜਿਹੜਾ ਆਪਾਂ ਨੇਫਾ ਬਣਾਉਣਾ ਹੈਗਾ, ਆਪਾਂ ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਦੂਸਰੀ ਇੱਕ ਸਾਈਡ ਤੋਂ ਇਹਨੂੰ ਆਪਾਂ ਦੇਖੋ ਇਹਦੇ ਉੱਪਰ ਗੁੰਮ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਪਹਿਲਾਂ ਆਪਾਂ ਦੇਖੋ ਗੁੰਮ ਸਿਲਾਈ ਲਗਾਵਾਂਗੇ, ਹਲਕੀ ਜਿਹੀ ਸਿਲਾਈ ਆਪਾਂ ਲਗਾਵਾਂਗੇ ਇਹਦੇ ਸਿੱਧੀਆਂ ਸਾਈਡਾਂ ਤੇ। ਉਸ ਤੋਂ ਬਾਅਦ ਆਪਾਂ ਇਹਨੂੰ ਪਲਟਾ ਕੇ ਲਗਾਵਾਂਗੇ, ਜਿਹੜੀ ਆਪਣੀ ਉਲਟੀ ਸਾਈਡ ਸਿਲਾਈ ਆਊਗੀ। ਇਸ ਤਰ੍ਹਾਂ ਦੇਖੋ ਇਹ ਆਪਣੀ ਗੁੰਮ ਸਿਲਾਈ ਹੋ ਗਈ। ਉਸ ਤੋਂ ਬਾਅਦ ਹੁਣ ਆਪਾਂ ਦੂਸਰੀ ਸਾਈਡ ਤੋਂ ਦੇਖੋ 2 ਇੰਚ ਦਾ ਆਪਾਂ ਉੱਪਰੋਂ ਨੇਫੇ ਲਈ ਛੱਡ ਦਾਂਗੇ, ਜਿਹੜਾ ਆਪਾਂ ਦੇਖੋ ਇਹਦੇ ਵਿੱਚ ਨਾਲਾ ਯੂਜ਼ ਕਰਨਾ ਪਹਿਨਣ ਦੇ ਲਈ। ਇੱਥੋਂ ਆਪਾਂ 2 ਇੰਚ ਤੱਕ ਦੇਖੋ ਇਹਨੂੰ ਛੱਡਾਂਗੇ। ਇਸ ਤਰ੍ਹਾਂ ਇਹਦੇ ਉੱਪਰ ਆਪਾਂ ਡਬਲ ਸਿਲਾਈ ਕਰਤੀ। ਉਸ ਤੋਂ ਬਾਅਦ ਹੁਣ ਆਪਾਂ ਦੇਖੋ ਇਹਦੀ ਚਿੜੀ ਬਣਾਉਣੀ ਹੈ, ਉਹ ਕਿਸ ਤਰੀਕੇ ਨਾਲ ਬਣਾਉਣਾ ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਸਭ ਤੋਂ ਪਹਿਲਾਂ ਦੇਖੋ ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਦੇਖੋ ਸੈਂਟਰ ਦੇ ਵਿੱਚੋਂ ਅਲੱਗ-ਅਲੱਗ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਫੋਲਡਿੰਗ ਦੇਵਾਂਗੇ ਸਾਰੇ ਨੂੰ।
ਹੁਣ ਇਧਰੋਂ ਵੀ ਆਪਾਂ ਦੇਖੋ ਇਹ ਚਿੜੀ ਬਣਾਉਣੀ ਹੈਗੀ ਇਸ ਤਰ੍ਹਾਂ। ਇਹਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਹੀ ਇਹਦੇ ਤੇ ਸਿਲਾਈ ਲਗਾਵਾਂਗੇ, ਕਿਉਂਕਿ ਆਪਾਂ ਨੂੰ ਨੇਫਾ ਮੋੜਨ ਵੇਲੇ ਜਿਹੜੀ ਇਹਦੇ ਵਿੱਚ ਦਿੱਕਤ ਪ੍ਰੋਬਲਮ ਨਹੀਂ ਆਊਗੀ। ਮੈਂ ਸਾਰੀ ਦੇਖੋ ਇਹਦੇ ਉੱਪਰ ਸਿਲਾਈ ਜਿਹੜੀ ਲਾ ਦਿੱਤੀ। ਹੁਣ ਆਪਾਂ ਦੇਖੋ ਇਹਦਾ ਨੇਫਾ ਬਣਾਉਣਾ ਗਾ। ਉੱਪਰਲੀ ਸਾਈਡ ਤੋਂ ਦੇਖੋ, ਇਹ ਆਪਣਾ ਜਿੱਥੋਂ ਦੀ ਆਪਾਂ ਨਾਲਾ ਪਾਉਣਾ ਉਹ ਚੀਜ਼ ਆ ਗਈ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਦੇਖੋ ਇਹ ਸਿਲਾਈ ਲਗਾਉਣ ਨਾਲ ਜਿਹੜੇ ਇੱਥੇ ਚਿੜੀ ਬਣੂਗੀ, ਦੇਖੋ ਬਿਲਕੁਲ ਸਹੀ ਬਣੂਗੀ। ਇਸ ਤਰ੍ਹਾਂ ਆਪਣਾ ਨੇਫਾ ਵੀ ਜਿਹੜਾ ਬਿਲਕੁਲ ਇੱਕ ਸਮਾਨ ਇੱਕੋ ਜਿਹਾ ਮੁੜੂਗਾ, ਬਿਲਕੁਲ ਬਰਾਬਰ। ਇਸ ਤਰ੍ਹਾਂ ਦੇਖੋ ਨਾ, ਆਪਾਂ ਸਾਰੇ ਨੇਫੇ ਨੂੰ ਉੱਪਰੋਂ ਫੋਲਡ ਕਰ ਦਾਂਗੇ। ਦੇਖੋ, ਸਾਰੀ ਜਿਹੜੀ ਨੇਫੇ ਦੀ ਸਿਲਾਈ ਆਪਾਂ ਲਗਾ ਲਈ। ਇਸ ਤਰ੍ਹਾਂ ਆਪਣੀ ਬੈਲਟ ਬਣ ਕੇ ਇਹ ਤਿਆਰ ਹੈ, ਕਿਉਂਕਿ ਬੈਲਟ ਹੈਗੀ ਆਪਾਂ ਕੱਟੀ ਸੀਗੀ 25 ਇੰਚ, ਬੈਲਟ ਹੈਗੀ 24 ਇੰਚ ਤਿਆਰ। ਹੁਣ ਆਪਾਂ ਇਹਦੇ ਹਿਸਾਬ ਨਾਲ ਦੇਖੋ ਆਪਣੀ ਸਲਵਾਰ ਦੇ ਵਿੱਚ ਜਿਹੜੇ ਵਲ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਜਿਹੜੇ ਝੋਲੀਆਂ ਨੇ ਉਹਨਾਂ ਨੂੰ ਜੋੜਾਂਗੇ। ਇਹਦੇ ਉੱਪਰ ਵੀ ਆਪਾਂ ਜਿਹੜੀ ਗੁੰਮ ਸਿਲਾਈ ਲਗਾਵਾਂਗੇ ਸਭ ਤੋਂ ਪਹਿਲਾਂ। ਤੁਸੀਂ ਦੇਖ ਸਕਦੇ ਆਪਾਂ ਸਭ ਤੋਂ ਪਹਿਲਾਂ ਦੇਖੋ ਧਿਆਨ ਦੇ ਨਾਲ ਗੁੰਮ ਸਿਲਾਈ ਲਗਾਵਾਂਗੇ। ਪਹਿਲਾਂ ਤੇ ਹਲਕੀ ਜਿਹੀ ਆਪਾਂ ਸਿੱਧੀ ਸਾਈਡ ਤੇ ਸਿਲਾਈ ਲਗਾਵਾਂਗੇ। ਉਸੇ ਤਰ੍ਹਾਂ ਹੀ ਆਪਾਂ ਇਸ ਝੋਲੀ ਦੇ ਉੱਪਰ ਲਗਾ ਲਾਂਗੇ ਸਿਲਾਈ। ਦੇਖੋ, ਇਹ ਸਿਲਾਈਆਂ ਆਪਾਂ ਲਗਾ ਲਈਆਂ। ਹੁਣ ਉਸ ਤੋਂ ਬਾਅਦ ਆਪਾਂ ਦੇਖੋ ਇਹ ਇਸ ਤਰ੍ਹਾਂ ਦੇਖੋ ਆਪਾਂ ਸਭ ਤੋਂ ਪਹਿਲਾਂ ਇਹਦੇ ਦੇਖੋ ਸਿੱਧੇ ਪਾਸੇ ਸਿਉਣ ਲਗਾਈਆਂ ਸੀਗੇ ਦੋਨੇ ਝੋਲੀਆਂ ਦੇ ਉੱਪਰ, ਦੋਨੇ ਆਸਣ ਦੇ ਉੱਤੇ ਆਪਾਂ। ਤੇ ਹੁਣ ਆਪਾਂ ਇਹਨੂੰ ਬਣਾ ਦਾਂਗੇ ਗੁੰਮ। ਜਿਹੜੀ ਇਹ ਆਪਣੀ ਉਲਟੀ ਸਾਈਡ ਆਉਣਗੇ ਸਿਲਾਈਆਂ, ਇਹ ਗੁੰਮ ਆ ਜਾਣਗੀਆਂ ਬਿਲਕੁਲ ਇਸ ਤਰ੍ਹਾਂ।
ਇਸੇ ਤਰ੍ਹਾਂ ਹੀ ਆਪਾਂ ਦੂਸਰੀ ਝੋਲੀ ਦੇ ਉੱਪਰ ਸਿਲਾਈ ਲਗਾ ਦਾਂਗੇ, ਇਹ ਵੀ ਗੁੰਮ ਬਣ ਜੂਗੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਪਣਾ ਇਹ ਸਲਵਾਰ ਦਾ ਦੇਖੋ ਫੇਰ ਬਣ ਗਿਆ ਇਸ ਤਰ੍ਹਾਂ। ਇਸ ਤਰ੍ਹਾਂ ਜਿਹੜੀ ਆਪਣੀ ਸਲਵਾਰ ਹੈ ਆਪਾਂ ਸਿਲਾਈ ਕਰ ਲਈ। ਹੁਣ ਇਹਦੇ ਉੱਪਰ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਬੈਕ ਵਾਲੇ ਦੋ ਵਲ। ਸਭ ਤੋਂ ਪਹਿਲਾਂ ਆਪਾਂ ਬੈਕ ਵਾਲੇ ਦੋ ਵਲ ਪਾਵਾਂਗੇ ਛੋਟੇ ਛੋਟੇ, ਇੰਨੇ ਇੰਨੇ 1-1 ਇੰਚ ਦੇ, ਉਸ ਤੋਂ ਜ਼ਿਆਦਾ ਆਪਾਂ ਨਹੀਂ ਪਾਉਣੇ। ਬਿਲਕੁਲ ਦੋਨੇ ਇੱਕੋ ਜਿਹੇ ਵਲ ਪਾਉਣੇ ਆਪਾਂ। ਇਹ ਵਲ ਪੈਣ ਤੋਂ ਬਾਅਦ ਹੁਣ ਆਪਾਂ ਦੇਖੋ ਆ ਗਏ ਫਰੰਟ ਤੇ। ਹੁਣ ਸਭ ਤੋਂ ਪਹਿਲਾਂ ਕੀ ਕਰਨਾਗਾ, ਆਪਣੇ ਜਿਹੜੇ ਇਹ ਸੈਂਟਰ ਵਾਲੀਆਂ ਸਲਾਈਆਂ ਸੀਗੀਆਂ, ਦੇਖੋ ਇਹ ਆਪਣੇ ਟੱਕ ਲੱਗੇ ਹੋਏ ਨੇ, ਜਿੱਥੋਂ ਆਪਣੇ ਸਲਵਾਰ ਦੇ ਪੌਂਚੇ ਦਾ ਦੇਖੋ ਸੈਂਟਰ ਬਣ ਗਿਆ। ਇਹ ਆਪਾਂ ਟੱਕ ਲਗਾਏ ਹੋਏ, ਛੋਟੇ ਛੋਟੇ ਟੋਕਾਂ ਦਿੱਤੀਆਂ ਹੋਈਆਂ ਨੇ ਆਪਾਂ। ਹੁਣ ਆਪਾਂ ਵਲ ਪਾਵਾਂਗੇ, ਦੇਖੋ ਇਹਦੇ ਫਰੰਟ ਤੇ ਪਾਉਣੇ ਸ਼ੁਰੂ ਕਰਾਂਗੇ ਇਸ ਤਰ੍ਹਾਂ। ਹੁਣ ਮੈਂ ਇਹਦੇ ਵਿੱਚ ਜਿਹੜੇ ਵਲ ਪਾਉਂਗੀ, ਤੁਸੀਂ ਧਿਆਨ ਦੇ ਨਾਲ ਦੇਖਣਾ। ਮੈਂ ਇੱਥੋਂ ਇਹ 1 ਜਾਂ 1.5 ਇੰਚ ਛੱਡੂੰਗੀ। ਇਹ ਆਪਾਂ ਦੇਖੋ ਇੰਚੀ ਟੇਪ ਦੇ ਨਾਲ 1.5 ਇੰਚ ਦੀ ਗੈਪ ਛੱਡਾਂਗੇ ਇਹਦੇ ਵਿੱਚ ਤੇ 1.5 ਇੰਚ ਦਾ ਨਿਸ਼ਾਨ ਆਪਾਂ ਲਗਾਵਾਂਗੇ ਦੂਸਰੀ ਸਾਈਡ ਤੇ। ਹੁਣ ਇੱਥੋਂ ਵਲ ਨੂੰ ਆਪਾਂ ਚੱਕਾਂਗੇ, ਇਹ ਆਪਾਂ ਇਹਦੇ ਉੱਪਰ ਰੱਖਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਦੇਖੋ ਆਪਾਂ ਸਾਰੇ ਵਲ ਆ ਜਿਹੜੇ ਇੱਕੋ ਜਿਹੇ ਚੱਕਦੇ ਜਾਵਾਂਗੇ ਇਸ ਤਰ੍ਹਾਂ। ਸਾਰੇ ਵਲ ਆਪਾਂ ਜਿਹੜੇ ਪਾਉਣੇ, ਦੇਖੋ ਬਿਲਕੁਲ ਆਪਾਂ ਬਰਾਬਰ ਰੱਖਣਾਗਾ, ਇਸ ਸਾਈਡ ਤੋਂ ਕੱਪੜਾ ਬਿਲਕੁਲ ਬਰਾਬਰ ਰੱਖਣਾਗਾ। ਇਸ ਤਰ੍ਹਾਂ ਦੇਖੋ ਇਹ ਆ ਗਿਆ ਆਪਣਾ ਟੱਕ ਵਾਲਾ ਵਲ, ਇਹਨੂੰ ਆਪਾਂ ਵਲ ਨੂੰ ਇਸੇ ਤਰ੍ਹਾਂ ਹੀ ਪਾ ਲਾਂਗੇ। ਹੁਣ ਆਪਾਂ ਦੇਖਦੇ ਹਾਂ ਆਪਣੇ ਇੱਕ ਜਾਂ ਦੋ ਵਲ ਪੈਣਗੇ ਇਸ ਤੋਂ ਬਾਅਦ। ਹੁਣ ਆਪਾਂ ਇੱਕ ਸਾਈਡ ਤੋਂ ਇਹਨਾਂ ਨੂੰ ਮਿਣਾਂਗੇ ਵੀ ਆਪਣੀ ਸਲਵਾਰ ਦੀ ਜਿਹੜੀ ਬੈਲਟ ਹੈਗੀ 24 ਇੰਚ ਆਪਾਂ ਇਹਦੇ ਵਿੱਚ ਲੈ ਕੇ ਆਉਣੀ ਹੈ।
ਤੁਸੀਂ ਦੇਖ ਸਕਦੇ ਹੋ ਬਿਲਕੁਲ 24 ਇੰਚ ਆਪਣੀ ਬੈਲਟ ਜਿਹੜੀ ਆ ਜੂਗੀ। ਤੇ ਜਿਹੜੇ ਆਪਣੇ ਇਹ ਵਲ ਪਏ ਨੇ, ਆਪਾਂ ਤੁਹਾਨੂੰ ਵਲ ਵੀ ਦਿਖਾ ਦਿੰਨੇ ਆ। ਇਹ ਵਲ ਪਏ ਨੇ ਆਪਣੇ 4.5 ਇੰਚ 'ਚ। ਜੇਕਰ ਆਪਾਂ ਤੁਹਾਨੂੰ ਇਹ ਵਲ ਖੁੱਲੇ ਪਾ ਕੇ ਦਿਖਾ ਦਿੰਨੇ ਆ, ਜੇਕਰ ਆਪਾਂ ਉਸ ਤਰੀਕੇ ਨਾਲ ਪਾਉਣੇ, ਆਪਾਂ ਥੋੜੇ ਜਿਹੇ ਵਲਾਂ ਨੂੰ ਜਿਹੜਾ ਆਪਾਂ ਵੱਡਾ ਵੀ ਕਰ ਸਕਦੇ ਆ। ਜੇਕਰ ਤੁਹਾਨੂੰ ਲੱਗਦਾ ਹੈਗਾ ਵੀ ਜਿਹੜੇ ਵਲ ਨੇ ਤੁਹਾਡੇ ਬਹੁਤ ਜ਼ਿਆਦਾ ਥੋੜੀ ਜਗ੍ਹਾ ਦੇ ਵਿੱਚ ਨੇ, ਤਾਂ ਇਹ ਵਲਾਂ ਨੂੰ ਆਪਾਂ ਜਿਹੜਾ ਵੱਡਾ ਕਰਕੇ ਵੀ ਪਾ ਸਕਦੇ ਆਂਗੇ। ਆਪਾਂ ਤੁਹਾਨੂੰ ਉਵੇਂ ਦਿਖਾਉਣੇ, ਜੇਕਰ ਕਈ ਵਾਰ ਆਪਾਂ ਨੂੰ ਹੁੰਦਾ ਵੀ ਆਪਣੇ ਵਲ ਨੇ ਜਿਹੜੇ ਜ਼ਿਆਦਾ ਗੈਪ ਦੇ ਵਿੱਚ ਆਉਣ, ਤਾਂ ਆਪਾਂ ਇਹਦੇ ਵਿੱਚ ਜ਼ਿਆਦਾ ਮਾਰਜਨ ਹੈ ਜਿਹੜਾ ਉਹ ਵੀ ਆਪਾਂ ਦੇਖੋ ਛੱਡ ਸਕਦੇ ਹਾਂ। ਆਪਾਂ ਸਿਰਫ ਦੋ ਵਲ ਦੇੜੇ ਨੇ, ਇੱਕ ਵਲ ਆਪਾਂ ਉਵੇਂ ਜਿਵੇਂ ਰੱਖ ਲਿਆ। ਦੇਖੋ, ਇਹਦੇ ਵਿੱਚ ਜਿਹੜੇ ਆਪਾਂ ਗੈਪ ਦੇਣੀ ਹੈ, ਦੇਖੋ ਇਸ ਤਰ੍ਹਾਂ ਵਲ ਨੂੰ ਚੱਕਾਂਗੇ, ਇਹਦੇ ਵਿੱਚ ਗੈਪ ਆਪਾਂ ਦੇਵਾਂਗੇ ਘੱਟੋ ਘੱਟ ਪੌਣੇ ਇੰਚ ਦੀ। ਇੱਕ ਵਲ ਦੇ ਵਿੱਚ ਗੈਪ ਦੇਵਾਂਗੇ ਆਪਾਂ ਪੌਣੇ ਇੰਚ ਦੀ ਇਸ ਤਰ੍ਹਾਂ, ਕਿਉਂਕਿ ਇਹਦੇ ਵਿੱਚ ਆਪਾਂ ਵਲ ਨੇ ਜਿਹੜੇ ਦੇਖੋ ਇਹ ਥੋੜੇ ਜਿਹੇ ਚੌੜੇ ਕਰਕੇ ਵੀ ਪਾ ਸਕਦੇ ਆ। ਇਹਦੇ ਨਾਲ ਆਪਣੇ ਵਲਾਂ ਦੀ ਗੈਪ ਹੈ ਜਿਹੜੀ ਥੋੜੀ ਜਿਹੀ ਜ਼ਿਆਦਾ ਵੱਧ ਜੂਗੀ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਇਹ ਵਲ ਆਪਾਂ ਪੌਣੇ ਪੌਣੇ ਇੰਚ ਦੀ ਗੈਪ ਤੇ ਪਾਏ ਨੇਗੇ। ਹੁਣ ਆਪਾਂ ਇਹਨਾਂ ਨੂੰ ਫੇਰ ਮਿਣਾਂਗੇ। ਦੇਖੋ, ਇਹ ਵਲ ਹੁਣ ਆ ਗਏ ਆਪਣੇ ਦੇਖੋ 6 ਇੰਚ ਦੇ ਵਿੱਚ। 6 ਇੰਚ ਦੇ ਵਿੱਚ ਆਪਣੇ ਵਲ ਆ ਗਏ ਤੇ ਬੈਲਟ ਆਪਣੀ ਬਣ ਗਈ ਦੇਖੋ ਇਧਰੋਂ 25.5 ਇੰਚ। ਤਾਂ ਇੱਕ ਆਪਾਂ 1.5 ਇੰਚ ਦਾ ਵਲ ਫੇਰ ਪਾਵਾਂਗੇ ਇਹਦੇ ਵਿੱਚ ਇਸ ਤਰ੍ਹਾਂ। ਇਹਦੀ ਵੀ ਆਪਾਂ ਪੌਣੇ ਇੰਚ, ਯਾਨੀ ਕਿ ਆਪਣੇ ਵਲ ਆ ਗਏ 6.5 ਇੰਚ ਦੇ ਵਿੱਚ। ਤੁਹਾਨੂੰ ਆਪਾਂ ਦਿਖਾਉਣੇ ਆ ਇਸ ਤਰ੍ਹਾਂ। ਦੇਖੋ, ਵਲ ਆ ਗਏ ਆਪਣੇ ਬਿਲਕੁਲ 6.5 ਇੰਚ ਦੇ ਵਿੱਚ, ਕਿਉਂਕਿ ਸਟਰੇਟ ਸਲਵਾਰ ਆ। ਸਟਰੇਟ ਸਲਵਾਰ ਦੇ ਵਿੱਚ ਜੇਕਰ ਆਪਾਂ ਜ਼ਿਆਦਾ ਵਲ ਇਕੱਠੇ ਕਰਕੇ ਪਾਵਾਂਗੇ ਇੱਕ ਥਾਂ ਤੇ, ਤਾਂ ਦੇਖੋ ਉਵੇਂ ਵੀ ਆਪਣੇ ਸੈੱਟ ਆ ਜਾਂਦੇ ਨੇ। ਕਈ ਵਾਰ ਆਪਾਂ ਅੱਗੇ ਅੱਗੇ ਵਲ ਦਿਖਾਉਣੇ ਆ। ਜੇਕਰ ਤੁਸੀਂ ਥੋੜੇ ਜਿਹੇ ਵਲ, ਤੁਹਾਨੂੰ ਐਂ ਲੱਗਦਾ ਵੀ ਆਪਾਂ ਥੋੜੀ ਜਿਹੀ ਜ਼ਿਆਦਾ ਜਗ੍ਹਾ ਦੇ ਵਿੱਚ ਪਾਈਏ, ਆਪਾਂ 7 ਇੰਚ ਦੇ ਵਿੱਚ ਵਲ ਆਉਣ ਜਾਂ 6 ਇੰਚ ਦੇ ਵਿੱਚ ਆਉਣ, ਤਾਂ ਤੁਸੀਂ ਇਹ ਵਲਾਂ ਦੀ ਜਿਹੜੀ ਗੈਪ ਹੈਗੀ ਤੁਸੀਂ ਇਸ ਤਰੀਕੇ ਨਾਲ ਵਧਾ ਸਕਦੇ ਹੋ। ਤਾਂ ਹੁਣ ਆਪਾਂ ਦੇਖਦੇ ਹਾਂ ਵੀ ਐਸਾ ਇੱਕ ਸਾਈਡ ਤੇ ਆਪਣੇ ਕਿੰਨੇ ਵਲ ਨੇ ਜਿਹੜੇ ਬਣ ਕੇ ਤਿਆਰ ਨੇ। ਦੇਖੋ, ਇਹ ਆਪਣਾ ਆ ਗਿਆ ਟੱਕ ਵਾਲਾ ਵਲ, ਜਿਹੜਾ ਆਪਣਾ ਟੋਕ ਵਾਲਾ ਵਲ ਹੈਗਾ। ਆਪਾਂ ਬਾਕੀ ਵਲ ਮਿਣਾਂਗੇ। 1, 2, 3, 4, 5, 6, ਇਹ ਸੱਤਵਾਂ ਵਲ ਆ ਗਿਆ ਆਪਣਾ। ਸੱਤਵਾਂ ਵਲ ਇਹ ਆ ਗਿਆ, 8 ਤੇ 9, ਕੁੱਲ ਵਲ ਆਪਣੇ ਇੱਕ ਸਾਈਡ ਤੇ 9 ਪਏ ਨੇ। ਉਸੇ ਤਰ੍ਹਾਂ ਹੀ ਆਪਾਂ ਦੇਖੋ ਦੂਸਰੀ ਸਾਈਡ ਤੇ ਵਲ ਪਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਦੇਖੋ ਇਸ ਸਾਈਡ ਤੇ ਵਲ ਪਾਵਾਂਗੇ। ਇਹ 9 ਵਲ ਨੇ ਜਿਹੜੇ ਆਪਣੇ, 9 ਵਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ। ਇਹਦੇ ਵਿੱਚ ਵੀ ਆਪਾਂ ਦੇਖੋ ਪੌਣੇ ਪੌਣੇ ਇੰਚ ਦੀ ਗੈਪ ਛੱਡਾਂਗੇ ਇਧਰੋਂ।
ਜਿਹੜੀ ਤੁਸੀਂ ਇਹ ਆਪਣੇ ਵਲਾਂ ਦੀ ਜਿਹੜੀ ਉੱਪਰਲੀ ਸਾਈਡ ਹੈਗੀ, ਇਹ ਬਰਾਬਰ ਰੱਖਣੀ ਹੈ ਬਿਲਕੁਲ। ਆਪਾਂ ਇੱਕ ਵਲ ਪਾ ਕੇ ਫਿਰ ਆਪਣਾ ਟੱਕ ਵਾਲਾ ਜਿਹੜਾ ਉਹ ਪਊਗਾ। 6 ਵਲ ਹੋ ਗਏ। ਹੁਣ ਸੱਤਵਾਂ ਵਲ ਆ ਗਿਆ ਆਪਣਾ ਇਹ ਵਾਲਾ। ਇਹ ਤੋਂ ਦੋ ਵਲ ਆਪਾਂ ਹੋਰ ਪਾਵਾਂਗੇ। ਇੱਕ ਆਪਾਂ 1.5 ਇੰਚ ਦਾ ਵਲ ਪਾਵਾਂਗੇ ਤੇ ਇੱਕ ਵਲ ਆਪਾਂ ਜਿਵੇਂ ਪਾਏ ਨੇ ਉਹ ਉਸੇ ਤਰ੍ਹਾਂ ਹੀ ਪਾਵਾਂਗੇ। ਹੁਣ ਇਹ ਵਲ ਪਾਵਾਂਗੇ ਆਪਾਂ 1.5 ਇੰਚ ਦਾ। ਬਿਲਕੁਲ ਆਪਾਂ ਬਰੀਕ ਜਿਹਾ ਚੱਕ ਕੇ ਦੇਖੋ ਇਸ ਤਰ੍ਹਾਂ ਇਹ ਵਲ ਆ ਜਿਹੜਾ ਪਾ ਲਿਆ। ਹੁਣ ਆਪਾਂ ਇਹਦੇ ਉੱਪਰ ਜੜਾਂਗੇ ਬੈਲਟ। ਤੁਸੀਂ ਦੇਖ ਸਕਦੇ ਹੋ ਵਲ ਆਪਣੇ ਜਿਹੜੇ ਬਿਲਕੁਲ ਪੈ ਕੇ ਤਿਆਰ ਨੇਗੇ। ਹੁਣ ਇਹਦੇ ਉੱਪਰ ਆਪਾਂ ਜੜਾਂਗੇ ਬੈਲਟ ਨੂੰ। ਇਹ ਬੈਲਟ ਨੂੰ ਬਿਲਕੁਲ ਦੇਖੋ ਆਪਾਂ ਝੋਲੀ ਦੇ ਸੈਂਟਰ ਦੇ ਵਿੱਚ ਫੜਨਾ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਸਾਰੀ ਦੇਖੋ ਸਿਲਾਈ ਲਗਾਵਾਂਗੇ। ਹੁਣ ਇਹ ਉਵੇਂ ਆਪਾਂ ਦੇਖੋ ਬੈਕ ਦੀਆਂ ਝੋਲੀਆਂ ਨੂੰ ਇਸ ਤਰ੍ਹਾਂ ਫੜਾਂਗੇ ਬਰਾਬਰ ਕਰਕੇ। ਤੁਸੀਂ ਦੇਖ ਸਕਦੇ ਹੋ ਮੇਰੀ ਬੈਲਟ ਜਿਹੜੀ ਬਿਲਕੁਲ ਬਰਾਬਰ ਆਈ ਹੈ। ਦੋਨੇ ਸਾਈਡਾਂ ਤੋਂ ਸਲਵਾਰ ਦੀ ਜਿਹੜੀ ਬੈਲਟ ਹੈ ਆਪਣੀ ਬਿਲਕੁਲ ਬਰਾਬਰ ਹੈਗੀ। ਨਾ ਦੇਖੋ ਆਪਣੀ ਬੈਲਟ ਵਧੀ ਹੈ ਤੇ ਨਾ ਹੀ ਘਟੀ ਹੈ। ਦੇਖੋ ਬੈਲਟ ਆਪਣੀ ਜੜ ਕੇ ਬਿਲਕੁਲ ਤਿਆਰ ਹੈਗੀ। ਹੁਣ ਇਹਨੂੰ ਆਪਾਂ ਦੇਖੋ ਉੱਪਰ ਜਿਹੜੇ ਵਲ ਨੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਉੱਤੋਂ ਦੱਬ ਦਾਂਗੇ, ਕਿਉਂਕਿ ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਉੱਪਰ ਇੰਟਰਲੌਕ। ਇਸ ਤਰ੍ਹਾਂ।
ਇਹ ਸਾਰੇ ਆਪਾਂ ਦੇਖੋ ਜਿਹੜੀ ਸਿਲਾਈ ਹੈਗੀ ਉਹ ਲਗਾਤੀ ਇਸ ਤਰ੍ਹਾਂ। ਹੁਣ ਆ ਗਈ ਦੇਖੋ ਆਪਣੀ ਸੈਂਟਰ ਵਾਲੀ ਸਿਲਾਈ, ਜਿਹੜੀ ਆਪਾਂ ਰੇਬ ਸਿਲਾਈ ਲਗਾਉਣੀ ਹੈ। ਇਹ ਸਿਲਾਈ ਨੂੰ ਦੇਖੋ ਆਪਾਂ ਇਸ ਤਰ੍ਹਾਂ ਝੋਲੀਆਂ ਨੂੰ ਬਿਲਕੁਲ ਬਰਾਬਰ ਫੜਨਾਗਾ ਇਸ ਤਰ੍ਹਾਂ, ਤੇ ਇਧਰੋਂ ਆਪਾਂ ਦੇਖੋ ਇਹ ਮੂਹਰੀ ਦੇ ਕੋਲੋਂ ਬਿਲਕੁਲ ਬਰਾਬਰ ਫੜਨਾ ਇਸ ਤਰ੍ਹਾਂ। ਹੁਣ ਆਪਾਂ ਜਿੰਨੀ ਆਪਣੀ ਮੂਹਰੀ ਆਪਾਂ ਉਹਨਾਂ ਦੇ ਉੱਪਰ ਨਿਸ਼ਾਨ ਲਗਾਵਾਂਗੇ। ਇਹਦੀ ਮੂਹਰੀ ਹੈਗੀ ਕਿ 6.5 ਇੰਚ ਤਿਆਰ, ਤਾਂ ਆਪਾਂ 6.5 ਇੰਚ ਤੇ ਹੀ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਦੇਖੋ ਆਪਾਂ ਬਿਲਕੁਲ ਇਸ ਤਰ੍ਹਾਂ ਲਗਾਵਾਂਗੇ। ਬਿਲਕੁਲ ਆਪਾਂ ਦੇਖੋ ਰੇਬ ਲੈ ਕੇ ਜਾਣੀ ਹੈ ਇਹ ਸਿਲਾਈ ਨੂੰ। ਬਿਲਕੁਲ ਦੇਖੋ ਐਸੇ ਤਰੀਕੇ ਦੇ ਨਾਲ ਆਪਾਂ ਸਿਲਾਈ ਲੈ ਕੇ ਜਾਣੀ ਹੈ ਇਹ। ਤੁਸੀਂ ਦੇਖ ਸਕਦੇ ਹੋ ਬਿਲਕੁਲ ਝੋਲੀਆਂ ਜਿਹੜੀਆਂ ਆਪਣੀਆਂ ਬਰਾਬਰ ਆਈਆਂ ਨੇ। ਇਸੇ ਤਰ੍ਹਾਂ ਹੀ ਦੇਖੋ ਆਪਾਂ ਇੱਕ ਨਿਸ਼ਾਨ ਦੇ ਲਾਂਗੇ ਮੂਹਰੀ ਦੇ ਉੱਪਰ 6.5 ਇੰਚ ਦਾ। 6.5 ਇੰਚ ਦਾ ਆਪਾਂ ਇਹਦੇ ਉੱਪਰ ਨਿਸ਼ਾਨ ਦੇਵਾਂਗੇ ਇੱਕ ਇਸ ਤਰ੍ਹਾਂ। ਇਹ ਨਿਸ਼ਾਨ ਦੇ ਹਿਸਾਬ ਨਾਲ ਦੇਖੋ ਆਪਾਂ ਜਿਹੜੀ ਸਿਲਾਈ ਹੈਗੀ ਐਸੇ ਤਰੀਕੇ ਦੇ ਨਾਲ ਹੀ ਲਗਾਉਣੀ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਸਿਲਾਈ ਜਿਹੜੀ ਆਪਣੇ ਇਸ ਤਰ੍ਹਾਂ ਲਗਾਈ ਆਪਾਂ। ਹੁਣ ਆਪਾਂ ਤੁਹਾਨੂੰ ਦਿਖਾਉਣੇ ਸਲਵਾਰ ਨੂੰ ਸਿੱਧਾ ਕਰਕੇ।
ਬਿਲਕੁਲ ਇੱਕ ਪਲਾਜ਼ੋ ਦੀ ਲੁੱਕ ਦੇ ਵਿੱਚ ਜਿਹੜੀ ਆਪਣੀ ਸਲਵਾਰ ਬਣ ਕੇ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇਖੋ ਸਲਵਾਰ ਆ ਜਿਹੜੀ ਬਿਲਕੁਲ ਆਪਣੀ ਬਣ ਕੇ ਤਿਆਰ ਆ। ਦੇਖੋ ਤੁਸੀਂ ਦੇਖ ਸਕਦੇ ਹੋ, ਕੋਈ ਆਪਣੀ ਸਲਵਾਰ ਦੇ ਵਿੱਚ ਦੇਖੋ ਕੋਈ ਝੋਲ ਨਹੀਂ ਪੈਂਦਾ ਸਿਲਾਈ ਦੇ ਵਿੱਚ, ਕੋਈ ਇਹਦੇ ਵਿੱਚ ਬਲ ਨਹੀਂ ਪੈਂਦਾ, ਕੋਈ ਝੋਲ ਨਹੀਂ ਪੈਂਦਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਿੱਧੀ ਜਿਹੜੀ ਆਪਣੀ ਸਿਲਾਈ ਇਹ ਲੱਗੀ ਹੈਗੀ ਇਸ ਤਰ੍ਹਾਂ। ਕਿਉਂਕਿ ਜਦੋਂ ਆਪਾਂ ਇਹ ਸਿਲਾਈ ਨੂੰ ਲਗਾਉਣੇ ਆ ਨੀਚੇ ਤੋਂ, ਕਈ ਵਾਰ ਆਪਾਂ ਕੀ ਕਰਦੇ ਆ, ਆਪਾਂ ਨੀਚੇ ਤੋਂ 6.5 ਇੰਚ ਲੈ ਕੇ ਤੇ ਆਪਾਂ ਇਹ ਸਿਲਾਈ ਨੂੰ ਜਿਹੜਾ ਹੁੰਦਾਗਾ ਇਸ ਤਰ੍ਹਾਂ ਐਂ ਕਰਕੇ ਐਂ ਲਿਆਉਣੇ ਆ, ਜਿਹਦੇ ਨਾਲ ਇਹ ਸਿਲਾਈ ਦੇ ਵਿੱਚ ਝੋਲ ਪੈ ਜਾਂਦਾਗਾ, ਕੱਪੜਾ ਫੁੱਲ ਜਾਂਦਾਗਾ, ਜਿਹਦੇ ਕਰਕੇ ਆਪਣੀ ਇੱਥੋਂ ਸਲਵਾਰ ਆ ਜਿਹੜੀ ਨੀਚੇ ਤੋਂ ਫਸਣ ਲੱਗ ਜਾਂਦੀ ਹੈ। ਇਹ ਚੀਜ਼ਾਂ ਤੁਸੀਂ ਹਮੇਸ਼ਾ ਧਿਆਨ ਰੱਖਣਾ ਵੀ ਜਿਹੜੀ ਤੁਸੀਂ ਸਲਵਾਰ ਦੀ ਸਿਲਾਈ ਹੈ ਕਿਸ ਤਰੀਕੇ ਨਾਲ ਲਗਾ ਰਹੇ ਹੋਗੇ। ਸਾਡੀਆਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।